ਕਿਸ ਤਰੀਕੇ ਨਾਲ ਆਪਣੇ ਬੱਚੇ ਦਾ ਜਿਹੜਾ ਹੈ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ?
ਜੇ ਫੀਵਰ ਤੁਹਾਨੂੰ ਲੱਗਦਾ ਹੈ ਬੱਚੇ ਨੂੰ, ਤੁਸੀਂ 102, 103 ਤੋਂ ਉੱਪਰ ਜਾ ਰਿਹਾ, ਆਪਾਂ ਪੱਟੀ ਐਡਵਾਈਸ ਕਰਦੀ ਹੈ, ਬਟ ਠੰਡੇ ਪਾਣੀ ਦੀ ਨਹੀਂ ਕਰੀ, ਟੈਪ ਵਾਟਰ, ਜਿਹਨੂੰ ਤੁਸੀਂ ਲੁਕ ਵਾਰਮ ਜਾਂ ਟੈਪ ਵਾਟਰ ਦੀ ਹੀ ਪੱਟੀ ਕਰਾਈ ਦੀ ਹੈ, ਠੰਡੇ ਦੀ ਨਹੀਂ, ਬਰਫ਼ ਦੀ ਨਹੀਂ, ਕੋਈ ਇਸ ਤਰ੍ਹਾਂ ਹੁੰਦੀ। ਅਗਰ ਬੱਚੇ ਨੂੰ ਬਾਈ ਚਾਂਸ ਬੁਖਾਰ ਵਧਣ ਦੇ ਨਾਲ ਦੌਰਾ ਪੈ ਰਿਹਾ, ਤਾਂ ਅਸੀਂ ਇੱਕ ਸਪਰੇਅ ਐਡਵਾਈਸ ਕਰੀਦਾ ਜਿਹਨੂੰ ਮਿਡਾਜ਼ੋਲਾਮ ਸਪਰੇਅ ਕਹਿੰਦੇ ਆ। ਸਿਰਫ ਉਸ ਟਾਈਮ ਲਈ ਤੁਸੀਂ ਦੌਰਾ ਕੰਟਰੋਲ ਕਰਕੇ ਬੱਚੇ ਨੂੰ ਚੈੱਕ ਜ਼ਰੂਰ ਕਰਾਉਣਾ ਨਾ, ਕਿ ਹਰ ਵਾਰੀ ਕਾਰਨ ਫਿਬਰਾਈਲ ਸੀਜ਼ਰ ਨਹੀਂ ਹੋ ਸਕਦਾ।
ਖੇਡਦਾ ਖੇਡਦਾ ਬੱਚਾ ਬੇਹੋਸ਼ ਹੋ ਜਾਂਦਾ ਹੈ, ਗਰਦਨ ਪੂਰੀ ਪਿੱਛੇ ਨੂੰ ਢਾਲ ਪਾ ਲੈਂਦਾ ਆਪਣੀ ਤੇ ਅੱਖਾਂ ਉੱਪਰ ਚੜਾ ਲੈਂਦਾ ਹੈ। ਇਹਨੂੰ ਕੀ ਕਹਿੰਦੇ?
ਜੇ ਆਪਾਂ ਕਹੀਏ ਬੱਚਾ ਰੋਂਦਾ ਹਨਾ, that will be a pre movement phase. Febrile seizure ਬਾਕੀ ਦੌਰਾਂ ਨਾਲੋਂ ਅਲੱਗ ਕਿਉਂ ਆ? ਉਹਦੇ ਵਿੱਚ ਇਹੀ ਹੈ ਕਿ ਬੱਚਾ ਬਾਅਦ ਚ ਤਕਰੀਬਨ ਨਾਰਮਲ ਹੁੰਦਾ। ਮੂੰਹ ਤੋਂ ਝੱਗ ਨਿਕਲਣਾ, ਬੱਚੇ ਦੇ ਇੱਕ ਟੱਕ ਦੇਖਣਾ, ਬੱਚੇ ਦੇ ਲੈਟਰਿਨ ਬਾਥਰੂਮ ਦੇ ਵਿੱਚ ਨਿਕਲਣਾ, ਇਹ ਪ੍ਰੈਜੈਂਟੇਸ਼ਨ ਹੀ ਹੈ ਦੌਰੇ ਦੀ।
ਬੱਚਾ ਸੋ ਰਿਹਾ, ਸੋਤੇ ਸੋਤੇ ਕੀ ਹੁੰਦਾ, ਉਹਨੂੰ ਮਤਲਬ ਕਿ ਇੱਕ ਜ਼ੋਰ ਦੀ ਰੋਣ ਦੇ ਬਾਅਦ ਉਹ ਬੇਹੋਸ਼ ਹੋ ਜਾਂਦਾ, ਮੁੜ ਕੇ ਉਹਦੇ ਮੂੰਹ 'ਚ ਝਾਗ ਨਿਕਲਣੇ ਸਟਾਰਟ ਹੋ ਜਾਂਦੇ।
ਕਈ ਬੱਚੇ ਜਿਹੜੇ ਬੜੇ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਘਬਰਾਹਟ ਹੋਣੀ, ਛਾਤੀ ਜਕੜਨ ਹੋਣੀ, ਪਸੀਨਾ ਆਉਣਾ, ਉਹਨਾਂ ਨੂੰ ਮਹਿਸੂਸ ਹੋਣ ਲੱਗ ਜਾਂਦਾ ਵੀ ਉਹਨਾਂ ਨਾਲ ਕੁਝ ਗਲਤ ਹੋ ਰਿਹਾ, ਮਹਿਸੂਸ ਹੋਣ ਲੱਗ ਜਾਂਦਾ ਵੀ ਉਹਨਾਂ ਨਾਲ ਕੁਝ ਗਲਤ ਹੋ ਰਿਹਾ।
ਇਸ ਤਰੀਕੇ ਨਾਲ ਆਪਣੇ ਬੱਚੇ ਦਾ ਜਿਹੜਾ ਹੈ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਬਿਮਾਰੀ ਦੀ ਆਪਾਂ ਕਹਿ ਸਕਦੇ ਹਾਂ ਕਾਫੀ ਜ਼ਿਆਦਾ ਵੇਖਣ ਨੂੰ ਮਿਲ ਰਹੀ ਹੈ।
ਇਹ ਜਿਹੜੀ ਚੀਜ਼ਾਂ, ਜਿਵੇਂ ਫਿਬਰਾਈਲ ਸੀਜ਼ਰ ਦੀ ਆਪਾਂ ਪਾਰਟਿਕੂਲਰਲੀ ਗੱਲ ਕਰੀਏ, ਇਹਦੇ ਲਈ ਅਸੀਂ ਐਜ਼ ਸੱਚ ਕੋਈ ਪਾਰਟਿਕੂਲਰ ਇਲਾਜ ਨਹੀਂ ਹੈ। ਪੇਰੈਂਟਸ ਨੂੰ ਅਸੀਂ ਰੀਅਸ਼ੋਰ ਕਰਦੇ ਹਾਂ ਕਿ ਬੱਚੇ ਨੂੰ ਜਦ ਵੀ ਤੁਹਾਨੂੰ ਬੁਖਾਰ ਲੱਗਦਾ, ਹਮੇਸ਼ਾ ਡਾਕੂਮੈਂਟ ਕਰੋ, ਡਾਕੂਮੈਂਟ ਕਰਕੇ ਪੈਰਾਸੀਟਾਮੋਲ ਦਿਓ। ਅਗਰ ਬੱਚੇ ਨੂੰ ਬਾਈ ਚਾਂਸ ਬੁਖਾਰ ਵਧਣ ਦੇ ਨਾਲ ਦੌਰਾ ਪੈ ਰਿਹਾ, ਤਾਂ ਅਸੀਂ ਇੱਕ ਸਪਰੇਅ ਐਡਵਾਈਸ ਕਰੀਦਾ ਜਿਹਨੂੰ ਮਿਡਾਜ਼ੋਲਾਮ ਸਪਰੇਅ ਕਹਿੰਦੇ ਆ, ਜਿਹਦੇ ਨਾਲ ਪੇਰੈਂਟਸ ਨੱਕ ਦੇ ਥਰੂ ਬੱਚੇ ਨੂੰ ਦਵਾਈ ਪਾਉਂਦੇ ਨੇ ਅਤੇ ਦੌਰਾ ਕੰਟਰੋਲ ਹੋ ਜਾਂਦਾ। ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਘਰ ਹੀ ਰਹਿਣਾ, ਸਿਰਫ ਉਸ ਟਾਈਮ ਲਈ ਤੁਸੀਂ ਦੌਰਾ ਕੰਟਰੋਲ ਕਰਕੇ ਬੱਚੇ ਨੂੰ ਚੈੱਕ ਜ਼ਰੂਰ ਕਰਾਉਣਾ ਨਾ, ਕਿ ਹਰ ਵਾਰੀ ਕਾਰਨ ਫਿਬਰਾਈਲ ਸੀਜ਼ਰ ਨਹੀਂ ਹੋ ਸਕਦਾ। ਉਹਦੇ ਲਈ ਅਸੀਂ ਬਾਕੀ ਦਿਮਾਗੀ ਦੌਰੇ ਦੇ ਕਾਰਨ ਰੂਲ ਆਊਟ ਕਰਨੇ ਹੁੰਦੇ ਆ।
ਜੀ ਮੈਮ, ਦੱਸੋਗੇ ਕਿ ਖੇਡਦਾ ਖੇਡਦਾ ਬੱਚਾ ਬੇਹੋਸ਼ ਹੋ ਜਾਂਦਾ ਹੈ, ਗਰਦਨ ਪੂਰੀ ਪਿੱਛੇ ਨੂੰ ਢਾਲ ਪਾ ਲੈਂਦਾ ਆਪਣੀ ਤੇ ਅੱਖਾਂ ਉੱਪਰ ਚੜਾ ਲੈਂਦਾ ਹੈ। ਇਹਨੂੰ ਕੀ ਕਹਿੰਦੇ ਤੇ ਕਾਰਨ ਕੀ ਹੈ, ਕਿਉਂ ਇਸ ਤਰੀਕੇ ਦੇ ਬੱਚੇ ਨੂੰ ਜਿਹੜੀ ਦਿੱਕਤ ਹੋ ਰਹੀ ਹੈ?
ਦੇਖੋ, ਫਿਬਰਾਈਲ ਸੀਜ਼ਰ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ, ਪ੍ਰੈਜੈਂਟੇਸ਼ਨ ਸੇਮ ਰਹਿੰਦੀ ਹੈ, ਸਾਰੇ ਦੌਰੇ ਦੀ ਪ੍ਰੈਜੈਂਟੇਸ਼ਨ ਸੇਮ ਹੁੰਦੀ ਹੈ। ਫਿਬਰਾਈਲ ਸੀਜ਼ਰ ਬਾਕੀ ਦੌਰਾਂ ਨਾਲੋਂ ਅਲੱਗ ਕਿਉਂ ਆ? ਉਹਦੇ ਵਿੱਚ ਇਹੀ ਹੈ ਕਿ ਬੱਚਾ ਬਾਅਦ ਚ ਤਕਰੀਬਨ ਨਾਰਮਲ ਹੁੰਦਾ। ਇਹੀ ਇਹਨੂੰ ਇਸ ਚੀਜ਼ ਨੂੰ ਬਾਕੀ ਦਿਮਾਗੀ ਦੌਰੇ ਦੇ ਕਾਰਨ ਤੋਂ ਰੂਲ ਆਊਟ ਕਰਦਾ, ਮਤਲਬ ਸੈਪਰੇਟ ਕਰਦਾ। ਉਹਦੇ 'ਚ ਬੱਚਾ ਦੌਰੇ ਤੋਂ ਬਾਅਦ ਬਿਲਕੁਲ ਨਾਰਮਲ ਹੋ ਜਾਂਦਾ।
ਅੱਛਾ ਮੈਮ, ਇਹ ਚੀਜ਼ ਵੀ ਆਪਾਂ ਵੇਖਣ ਨੂੰ ਮਿਲੀ ਹੈ, ਕਿਉਂਕਿ ਆਪਾਂ ਲਾਈਵ ਹੀ ਦੇਖੀ ਹੈ ਇਹ ਚੀਜ਼ ਤਾਂ, ਕਿ ਬੱਚਾ ਸੋ ਰਿਹਾ, ਸੋਤੇ ਸੋਤੇ ਕੀ ਹੁੰਦਾ, ਉਹਨੂੰ ਮਤਲਬ ਕਿ ਇੱਕ ਜ਼ੋਰ ਦੀ ਰੋਣ ਦੇ ਬਾਅਦ ਉਹ ਬੇਹੋਸ਼ ਹੋ ਜਾਂਦਾ, ਮੁੜ ਕੇ ਉਹਦੇ ਮੂੰਹ 'ਚ ਝਾਗ ਨਿਕਲਣੇ ਸਟਾਰਟ ਹੋ ਜਾਂਦੇ। ਮੈਮ, ਇਹ ਵੀ ਸੇਮ ਹੀ ਹੈ ਕਿ ਇਹ ਡਿਫਰੈਂਟ ਹੈ ਕੁਛ?
ਨਹੀਂ, ਦੇਖੋ, ਜਦ ਵੀ ਦੌਰਾ ਪੈਂਦਾ, ਦੌਰੇ ਦੇ ਇੱਕ ਔਰਾ ਫੇਜ਼ ਬੋਲਦੇ ਹਾਂ ਆਪਾਂ, ਜਿਹੜਾ ਦੌਰਾ ਤੋਂ ਪਹਿਲਾਂ ਹੁੰਦਾ। ਕਈ ਬੱਚੇ ਜਿਹੜੇ ਬੜੇ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਘਬਰਾਹਟ ਹੋਣੀ, ਛਾਤੀ ਜਕੜਨ ਹੋਣੀ, ਪਸੀਨਾ ਆਉਣਾ, ਉਹਨਾਂ ਨੂੰ ਮਹਿਸੂਸ ਹੋਣ ਲੱਗ ਜਾਂਦਾ ਵੀ ਉਹਨਾਂ ਨਾਲ ਕੁਝ ਗਲਤ ਹੋ ਰਿਹਾ। ਛੋਟੇ ਬੱਚਿਆਂ 'ਚ ਇੰਨਾ ਨਹੀਂ ਉਹਨਾਂ ਨੂੰ ਪਤਾ ਹੁੰਦਾ, ਕਿਉਂਕਿ ਏਜ ਛੋਟੀ ਹੁੰਦੀ ਹੈ। ਸਿੰਪਟਮਸ ਉਹੀ ਹੁੰਦੇ ਨੇ, ਮਤਲਬ ਜੇ ਆਪਾਂ ਕਹੀਏ ਬੱਚਾ ਰੋਂਦਾ ਹੈ ਨਾ, that will be a pre movement phase, ਜਿਹਨੂੰ ਔਰਾ ਕਹਿੰਦੇ ਆ, ਅਤੇ ਨਾਲ ਬੱਚੇ ਦੀ ਉਸ ਤੋਂ ਬਾਅਦ ਸਰੀਰ ਦੇ ਵਿੱਚ ਜਿਹੜੇ ਹਿੱਲਣਾ, ਜਿਹਨੂੰ ਮੂਵਮੈਂਟਸ ਕਹਿੰਦੇ ਨੇ, ਉਹ ਫਿਰ ਸ਼ੁਰੂ ਹੁੰਦੀਆਂ ਨੇ। ਇਹ ਟਾਈਪਸ, ਮਤਲਬ ਪ੍ਰੈਜੈਂਟੇਸ਼ਨ ਹੀ ਇਸ ਤਰ੍ਹਾਂ ਹੈ।
ਤੇ ਮੈਂ ਮੂੰਹ ਦੇ ਵਿੱਚ ਝਾਗ ਆਉਣਾ, ਕਿਉਂਕਿ ਕਈਆਂ ਨੂੰ ਤਾਂ ਐਂ ਲੱਗਦਾ ਕਿ ਸਾਡੇ ਬੱਚੇ ਨੂੰ ਕਿਸੇ ਚੀਜ਼ ਨੇ ਕੱਟ ਲਿਆ ਤਾਂ ਕਰਕੇ ਮੂੰਹ 'ਚ ਝਾਗ ਆ ਰਹੇ ਨੇ, ਜਾਂ ਫਿਰ ਬੱਚਾ ਬੇਹੋਸ਼ ਹੋ ਗਿਆ ਕਿ ਕਿਤੇ ਨਾ ਕਿਤੇ ਕੁਝ ਹਾਦਸਾ ਤਾਂ ਨਹੀਂ ਹੋ ਗਿਆ।
ਨਹੀਂ, ਇਹ ਇਸ ਤਰ੍ਹਾਂ ਹੀ ਹੈ, ਪ੍ਰੈਜੈਂਟੇਸ਼ਨ ਹੀ ਇਸ ਤਰ੍ਹਾਂ ਹੁੰਦੀ ਹੈ ਕਿ ਮੂੰਹ ਚੋਂ ਝੱਗ ਨਿਕਲਣਾ, ਬੱਚੇ ਦੇ ਇੱਕ ਟੱਕ ਦੇਖਣਾ, ਬੱਚੇ ਦੇ ਲੈਟਰਿਨ ਬਾਥਰੂਮ ਦੇ ਵਿੱਚ ਨਿਕਲਣਾ, ਇਹ ਪ੍ਰੈਜੈਂਟੇਸ਼ਨ ਹੀ ਹੈ ਦੌਰੇ ਦੀ।
ਤੇ ਕਿਸ ਤਰੀਕੇ ਨਾਲ ਮੈਮ ਬੱਚਿਆਂ ਦਾ ਧਿਆਨ ਰੱਖਣਾ ਜ਼ਰੂਰੀ ਹੈ? ਕਿਉਂਕਿ ਸਾਨੂੰ ਲੱਗਦਾ ਹੈ ਕਿ ਜਿਹੜਾ ਟੈਂਪਰੇਚਰ ਹੈ ਉਹ ਦੇਖਦੇ ਰਹਿਣਾ ਚਾਹੀਦਾ। ਜੇਕਰ ਜ਼ਿਆਦਾ ਟੈਂਪਰੇਚਰ ਹੈ, ਫਿਰ ਉਹਨੂੰ ਜਿਹੜਾ ਕਿ ਪੱਟੀਆਂ ਰੱਖਦੇ ਜਾਂ ਫਿਰ ਡਾਕਟਰ ਦੀ ਸਲਾਹ ਜਿਹੜੀ ਹੈ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਇਹਦੇ ਵਿੱਚ ਅਸੀਂ ਦੇਖੋ ਹਰ ਵਾਰੀ ਇਹ ਐਡਵਾਈਸ ਕਰੀਦਾ ਹੈ ਕਿ ਜੇ ਤੁਹਾਨੂੰ ਲੱਗਦਾ, ਪਹਿਲੀ ਗੱਲ ਤਾਂ ਫੀਵਰ ਡਾਕੂਮੈਂਟ ਕਰੋ। ਜੇ ਫੀਵਰ ਤੁਹਾਨੂੰ ਲੱਗਦਾ ਹੈ ਬੱਚੇ ਨੂੰ ਤੁਸੀਂ 102, 103 ਤੋਂ ਉੱਪਰ ਜਾ ਰਿਹਾ, ਆਪਾਂ ਪੱਟੀ ਐਡਵਾਈਸ ਕਰਦੀ ਹੈ, ਬਟ ਠੰਡੇ ਪਾਣੀ ਦੀ ਨਹੀਂ ਕਰੀ, ਟੈਪ ਵਾਟਰ, ਜਿਹਨੂੰ ਤੁਸੀਂ ਲੁਕਵਾਰਮ ਜਾਂ ਟੈਪ ਵਾਟਰ ਦੀ ਹੀ ਪੱਟੀ ਕਰਾਈ ਦੀ ਹੈ, ਠੰਡੇ ਦੀ ਨਹੀਂ, ਬਰਫ਼ ਦੀ ਨਹੀਂ, ਕੋਈ ਇਸ ਤਰ੍ਹਾਂ ਹੁੰਦੀ। ਤੁਸੀਂ ਪੈਰਾਸੀਟਾਮੋਲ ਦਿਓ। ਪੈਰਾਸੀਟਾਮੋਲ ਦਵਾਈ ਦਿੰਦੇ ਹੀ ਅੱਧੇ ਪੌਣੇ ਘੰਟੇ 'ਚ ਬੁਖਾਰ ਉਤਰਨਾ ਸ਼ੁਰੂ ਹੋ ਜਾਂਦਾ। ਬਟ ਇੱਕ ਮੇਰੀ ਸਲਾਹ ਇਹ ਹੈ ਵੀ ਜੇ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਹੋ ਚੁੱਕਿਆ, ਇਹ ਹੋਣ ਤੋਂ ਬਾਅਦ, ਸਾਰਾ ਇੰਸੀਡੈਂਸ ਹੋਣ ਤੋਂ ਬਾਅਦ ਡਾਕਟਰ ਨੂੰ ਚੈੱਕ ਕਰਾਉਣਾ ਬਹੁਤ ਜ਼ਰੂਰੀ ਹੈ, ਚਾਹੇ ਉਹਦਾ ਦੌਰਾ ਰੁਕ ਗਿਆ, ਚਾਹੇ ਨਹੀਂ ਰੁਕਿਆ, ਕਿਉਂਕਿ ਪਹਿਲਾ ਦੌਰਾ ਅਸੀਂ ਛੱਡ ਸਕਦੇ ਹਾਂ, ਪਰ ਜਿਹੜੇ ਬੱਚੇ ਇਸ ਦੌਰੇ ਫਿਬਰਾਈਲ ਸੀਜ਼ਰ 'ਚ ਆਉਂਦੇ ਨੇ, ਇਹਨਾਂ ਨੂੰ ਦੁਬਾਰਾ ਕੰਪਲੇਂਟ ਹੋ ਸਕਦੀ ਹੈ। 90% ਕੇਸਿਸ 'ਚ ਨਹੀਂ ਹੁੰਦੀ, ਬਟ ਜੇ ਹੋ ਜਾਂਦੀ ਹੈ ਤਾਂ ਫਿਰ ਉਹ ਹੈ ਕਿ ਪਹਿਲਾ ਦੌਰਾ ਅਸੀਂ ਰੂਲ ਆਊਟ ਕਰਨਾ ਹੁੰਦਾ ਕਿ ਉਹ ਫਿਬਰਾਈਲ ਸੀਜ਼ਰ ਸੀ ਕਿ ਨਹੀਂ।